ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਜੀ ਡਾਕਟਰ ਸਾਹਿਬ, ਇੱਕ ਅੰਦੋਲਨ, ਕਿਸਾਨ ਅੰਦੋਲਨ ਲੰਮਾ ਸਮਾਂ ਚੱਲਿਆ।
ਜੀ।
ਉਹ ਅੰਦੋਲਨ ਤਿੰਨ ਖੇਤੀ ਕਾਨੂੰਨਾਂ ਦੇ ਉੱਪਰ, ਅਖੀਰ ਦੇ ਵਿੱਚ ਬੀਜੇਪੀ ਸਰਕਾਰ ਮੰਨ ਗਈ ਕਿ ਤਿੰਨ ਖੇਤੀ ਕਾਨੂੰਨ ਅਸੀਂ ਵਾਪਸ ਲੈਂਦੇ ਹਾਂ। ਕਿਸਾਨ ਜਥੇਬੰਦੀਆਂ ਵੱਡੇ ਤੌਰ ਦੇ ਉੱਪਰ ਇਸ ਅੰਦੋਲਨ ਨੂੰ ਲੜਿਆ। ਇਸ ਅੰਦੋਲਨ ਨੂੰ ਇਸ ਸਦੀ ਦਾ ਇੱਕ ਵੱਡਾ ਅੰਦੋਲਨ ਵੀ ਦੱਸਿਆ ਗਿਆ, ਪਰ ਲਗਾਤਾਰ ਇਸ ਅੰਦੋਲਨ ਦੇ ਉੱਪਰ ਅਟੈਕ ਵੀ ਹੋਏ, ਅੰਦੋਲਨ ਦੇ ਦੌਰਾਨ ਵੀ ਤੇ ਅੰਦੋਲਨ ਦੇ ਉਹ ਬਾਅਦ ਵੀ। ਹੁਣ ਕੰਗਣਾ ਰਣੌਤ ਇਹਦੇ ਤੇ ਬੋਲੇ ਨੇ, ਹਾਲਾਂਕਿ ਲਗਾਤਾਰ ਉਹ ਬੋਲੇ ਸੀ, ਪ੍ਰੋਟੈਸਟ ਦੇ ਵਿੱਚ ਵੀ ਬੋਲੇ ਸੀ, ਜਿਹੜੀਆਂ ਬੀਬੀਆਂ ਸ਼ਮੂਲੀਅਤ ਕਰ ਰਹੀਆਂ ਸੀ ਉੱਥੇ ਉਹਨਾਂ ਨੂੰ ਵੀ ਦਿਹਾੜੀ ਦੇ ਉੱਪਰ 300-300 ਰੁਪਏ ਦੇ ਵਿੱਚ ਆਏ ਹੋਏ ਦੱਸਿਆ ਸੀ। ਲਗਾਤਾਰ ਉਹਨਾਂ ਦਾ ਇੱਕ ਹਮਲਾਵਰ ਰੁਖ ਕਿਸਾਨਾਂ ਅੰਦੋਲਨ ਤੇ ਪੰਜਾਬ ਦੇ ਉੱਪਰ ਰਿਹਾ। ਹੁਣ ਜਦੋਂ ਉਹ ਇੱਕ ਮੈਂਬਰ ਪਾਰਲੀਮੈਂਟ ਵੀ ਚੁਣੇ ਗਏ ਹਿਮਾਚਲ ਮੰਡੀ ਤੋਂ, ਤੇ ਇੱਕ ਉਹਨਾਂ ਦੀ ਫਿਲਮ ਵੀ ਆਈ ਆ ਐਮਰਜੈਂਸੀ, ਜਿਹਦੇ 'ਚ ਉਹ ਕਹਿੰਦੇ ਕਿ ਅਸੀਂ ਹਾਲਾਤ ਦਰਸਾਵਾਂਗੇ ਉਸ ਟਾਈਮ ਦੇ, ਉਸ ਕਾਲੇ ਦੌਰ ਦੇ, ਤੇ ਉਹਦਾ ਵਿਰੋਧ ਵੀ ਹੋਇਆ ਫਿਲਮ ਦਾ ਕਿ ਤੇ ਸਾਨੂੰ ਇਹ ਸੀਨ ਮਨਜ਼ੂਰ ਨਹੀਂ ਹੈਗੇ। ਤੇ ਹੁਣ ਇੱਕ ਇੰਟਰਵਿਊ ਹੁੰਦੀ ਹੈ ਜਦੋਂ ਉਹਨਾਂ ਦੀ, ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਫਿਰ ਇੱਕ ਵਾਰ ਪੰਜਾਬ ਦੇ ਉੱਪਰ ਸਵਾਲ ਖੜੇ ਕਰਤੇ। ਉਹਨਾਂ ਨੇ ਕਿਹਾ ਜੇਕਰ ਸਰਕਾਰ ਕਮਜ਼ੋਰ ਹੁੰਦੀ ਤਾਂ ਬੰਗਲਾਦੇਸ਼ ਬਣਨ ਨੂੰ ਪੰਜਾਬ ਨੂੰ ਕੋਈ ਰੋਕ ਨਹੀਂ ਸੀ ਸਕਦਾ। ਉਹ ਅੰਦੋਲਨ ਜਿਹਦੀ ਕਹਿੰਦੇ ਕਿ ਮਾਨਵ ਤੇ ਇਤਿਹਾਸ ਦੀ ਗੱਲ ਕਰਦੇ ਨੇ, ਉੱਥੇ ਤਾਂ ਲਗਾਤਾਰ ਰੇਪ ਹੁੰਦੇ ਸੀ, ਉੱਥੇ ਤਾਂ ਬੰਦੇ ਮਾਰ ਕੇ ਟੰਗ ਤੇ ਜਾਂਦੇ ਸੀ। ਇੱਦਾਂ ਦਾ ਇੱਕ ਫਿਰ ਉਹਨਾਂ ਨੇ ਜਿਹੜਾ ਹੈਗਾ ਡਾਕਟਰ ਸਾਹਿਬ ਆਪਣਾ ਜਿਹੜਾ ਅੰਦਰੋਂ ਭੜਾਸ ਹੈ ਉਹ ਪੰਜਾਬੀਆਂ, ਪੰਜਾਬ ਤੇ ਕਿਸਾਨਾਂ ਪ੍ਰਤੀ ਕੱਢੀ ਹੈ। ਸੋ ਆਪਾਂ ਮਾਨਸਿਕਤਾ ਕੀ ਸਮਝ ਸਕਦੇ ਹਾਂ ਇਹੋ ਜਿਹੇ ਲੋਕਾਂ ਦੀ ਜਿਹੜੇ ਲਗਾਤਾਰ ਇੱਕ ਹੀ ਰੂਟ ਦੇ ਵਿੱਚ ਲਗਾਤਾਰ ਹਮਲਾਵਰ ਰੁਖ ਅਪਣਾਉਂਦੇ ਨੇ? ਜੀ ਡਾਕਟਰ ਸਾਹਿਬ।
ਦੇਖੋ ਭੰਗੂ ਸਾਹਿਬ, ਮੈਂ ਉਹ ਵੀ ਸੁਣੀ ਆ ਉਹਦੀ ਫਿਲਮ ਦੇ ਟ੍ਰੇਲਰ ਬਾਰੇ ਵੀ, ਹੋਰ ਵੀ ਬੜਾ ਕੁਛ ਆਇਆ ਹੋਇਆ। ਕੱਲ੍ਹ ਵੀ ਮੇਰੀ ਇੱਕ ਇੰਟਰਵਿਊ ਸੀ। ਅਸਲ ਦੇ ਵਿੱਚ ਜਦ ਅਸੀਂ ਦੇਖਦੇ ਹਾਂ, ਉਹਦੀ ਮਾਨਸਿਕਤਾ ਮਾੜੀ ਹੈ। ਉਹ ਕਹਿੰਦੀ ਆ ਵੀ ਅੱਜ ਕੱਲ੍ਹ ਦੇ ਲੋਕਾਂ ਨੂੰ ਕੁਛ ਨਹੀਂ ਪਤਾ, ਜਦ ਕਿ ਪਤਾ ਉਹਨੂੰ ਖੁਦ ਨੂੰ ਨਹੀਂ ਹੈ। ਦੂਜਾ ਉਹ ਕਹਿੰਦੀ ਆ ਵੀ ਇੰਦਰਾ ਗਾਂਧੀ ਆਪਦੇ ਆਪ ਨੂੰ ਰੱਬ ਸਮਝਣ ਲੱਗ ਗਈ ਸੀ, ਤੇ ਇੰਦਰਾ ਗਾਂਧੀ ਨੇ ਤਾਂ ਕਦੇ ਆਪਦੇ ਆਪ ਨੂੰ ਰੱਬ ਨਹੀਂ ਕਿਹਾ ਸੀ। ਲੋਕ ਉਹਨੂੰ ਸ਼ਾਇਦ ਕਹਿੰਦੇ ਹੋਣ ਵੀ ਉਹ ਰੱਬ ਹੈ। ਮੈਂ ਉਹ ਵੀ ਨਹੀਂ ਸੁਣਿਆ, ਦੁਰਗਾ ਜ਼ਰੂਰ ਕਿਹਾ ਸੀ, ਉਹ ਵੀ ਬੀਜੇਪੀ ਦੇ ਉਹਨਾਂ ਨੇ ਕਿਹਾ ਸੀ, ਆਪਣਾ ਅਡਵਾਨੀ ਸਾਹਿਬ ਨੇ। ਤੇ ਮੋਦੀ ਸਾਹਿਬ ਤਾਂ ਆਪਦੇ ਆਪ ਨੂੰ ਰੱਬ ਮੰਨਦੇ ਨੇ, ਤੇ ਉਹਨੇ ਕਿਹਾ ਵੀ ਮੋਦੀ ਸਾਹਿਬ ਤਾਂ ਹੈਗੀ ਰੱਬ ਦਾ ਰੂਪ। ਇਸ ਵੀਡੀਓ 'ਚ ਵੀ ਉਹਨੇ ਇਹੀ ਕਿਹਾ। ਪਹਿਲੀ ਗੱਲ, ਕੰਗਨਾ ਰਣੌਤ ਨੂੰ ਇਹ ਨਹੀਂ ਪਤਾ ਵੀ ਤੁਸੀਂ ਰਾਮ ਦਾ ਰੂਪ ਮੋਦੀ ਸਾਹਿਬ ਨੂੰ ਕਹੋਗੇ ਤੇ ਫੇਰ ਹਿੰਦੂਆਂ ਦੀਆਂ ਭਾਵਨਾਵਾਂ ਨਹੀਂ ਭੜਕਣਗੀਆਂ। ਹਿੰਦੂਆਂ ਦੀਆਂ ਭਾਵਨਾਵਾਂ ਉਹ ਨਿੱਕੀ ਨਿੱਕੀ ਗੱਲ ਤੇ ਭੜਕ ਸਕਦੀਆਂ ਨੇ, ਪਰ ਜਿੱਦਾਂ ਇੱਕ ਵਿਅਕਤੀ ਉਹਨੂੰ ਰਾਮ ਦਾ ਅਵਤਾਰ ਦੱਸਿਆ ਜਾ ਰਿਹਾ ਹੈ, ਉਹਦੇ ਉਹਨਾਂ ਦੀਆਂ ਕੋਈ ਭਾਵਨਾਵਾਂ ਨਹੀਂ ਭੜਕਦੀਆਂ। ਔਰ ਕਿਹੜਾ ਰਾਮ ਦਾ ਅਵਤਾਰ? ਰਾਮ ਨੇ ਕਿਹੜੇ ਮੁਸਲਮਾਨਾਂ ਦਾ ਕਤਲੇਆਮ ਕਰਿਆ ਸੀ? ਕੰਗਨਾ ਰਣੌਤ ਨੂੰ ਜਿਹੜਾ ਕਤਲੇਆਮ ਹੋਇਆ ਗੁਜਰਾਤ ਦੇ ਵਿੱਚੋਂ ਨਜ਼ਰ ਨਹੀਂ ਆਉਂਦਾ।
ਉਹ ਕਹਿੰਦੀ ਹੈ ਵੀ ਮੈਂ ਤਾਂ 4-5 ਤੋਂ ਮੈਂ ਕਾਫੀ ਫਿਲਮ ਇੰਡਸਟਰੀ 'ਚ ਗਈ ਹੋਈ ਹਾਂ। ਜੇ 4-5 ਉੱਥੇ ਗਈ ਹੋਈ ਉਦੋਂ ਤਾਂ ਪਤਾ ਹੀ ਲੱਗਿਆ, ਕਿਉਂਕਿ ਤਾਂ ਰੌਲਾ ਬਹੁਤ ਪਿਆ ਸੀ ਜੇ 2002 ਦੇ ਕਾਰਨ ਜਦੋਂ। ਫਿਰ ਉਸ ਤੋਂ ਬਾਅਦ ਬਿਲਕਿਸ ਬਾਨੋ ਵਾਲਾ ਕੇਸ ਆਇਆ, ਤੀਸਤਾ ਸੀਤਲਵਾਦ ਨੂੰ ਚੱਕ ਕੇ ਸਜ਼ਾ ਦਿੱਤੀ, ਬੋਲੀ ਰੇਪ ਹੋਇਆ ਸੀ ਨਾ, ਮਰਡਰ ਹੋਈ ਸੀ ਨਾ, ਕਰੇ ਸੀ ਨਾ। ਸੋ ਜਦ ਕੋਈ ਬੰਦਾ ਚਾਹੇ ਉਹ ਆਪਦੇ ਆਪ ਨੂੰ ਸੈਲੀਬ੍ਰਿਟੀ ਕਹੇ, ਉਹ ਗਿਆਨਵਾਨ ਕਹੇ, ਉਹ ਜੋ ਮਰਜ਼ੀ ਕਹੇ, ਉਹ ਜਿਹੜੇ ਮਰਜ਼ੀ ਅਹੁਦੇ ਤੇ ਹੋਵੇ, ਜਦ ਉਹ ਮਨੁੱਖ ਨੂੰ ਮਨੁੱਖ ਨਾ ਸਮਝੇ, ਉਹ ਮਨੁੱਖ ਦੇ ਰੰਗ ਜਾਤ ਵਗੈਰਾ ਨੂੰ ਦੇਖ ਕੇ ਸਮਝਣ ਸ਼ੁਰੂ ਕਰ ਦੇ, ਤਾਂ ਸਮਝ ਲਓ ਵੀ ਉਹ ਮਨੁੱਖ ਨਹੀਂ ਹੈਗਾ, ਉਹ ਕੁਝ ਹੋਰ ਹੀ ਹੈ। ਇਹ ਹੁਣ ਕੰਗਨਾ ਰਣੌਤ ਫੈਸਲਾ ਕਰਦੇ ਉਹ ਕੀ ਹੈ, ਉਹ ਲੋਕਾਂ ਨੂੰ ਮਿਹਣੇ ਦਿੰਦੀ ਫਿਰਦੀ ਹੈ। ਮੈਂ ਸੁਣ ਰਿਹਾ ਸੀ, ਫਿਰ ਉਹਨੇ ਕਿਹਾ ਜਿਹੜਾ ਅੰਦੋਲਨ ਸੀ ਇਹ ਬਾਹਰਲਿਆਂ ਦਾ ਸੀਗਾ ਕਰਿਆ ਹੋਇਆ, ਬੰਗਲਾਦੇਸ਼ ਵਰਗੀ ਗੱਲ ਹੈ, ਜਿੱਥੇ ਕਿਸਾਨ ਤਾਂ ਕਈ ਵਾਰੀ ਗੱਲਾਂ ਆਪਾਂ ਸੁਣਦੇ ਨਹੀਂ। ਉਹਨੇ ਕਿਹਾ ਬਾਹਰਲਿਆਂ ਦਾ ਉਕਸਾਇਆ ਹੋਇਆ ਅੰਦੋਲਨ ਸੀ। ਕਿਹਨਾਂ ਨੇ ਉਕਸਾਇਆ ਸੀ ਵੀ ਉੱਥੇ ਕਿਹੜਾ ਬਾਹਰਲਾ ਆਇਆ ਸੀ ਉੱਥੇ? ਜੇ ਸਾਡੇ ਪੰਜਾਬੀ ਬਾਹਰ NRI ਨੇ, ਕੀ ਉਹ ਇਹਦੀ ਸਮਰਥਨ ਨਾ ਕਰਨ? ਅਸੀਂ ਨੇ ਉਹਨਾਂ ਦੀ ਕਰਦੇ ਜਦ ਹੁਣ ਕੈਨੇਡਾ 'ਚ ਪਿਆ ਸੀ। ਬਾਹਰਲਾ ਕਿਹੜਾ, ਬਾਹਰ ਦੇ ਤਾਂ ਇਹ ਕਰਦੇ ਨੇ ਅਸੀਂ ਘੁਸ ਕੇ ਮਾਰਾਂਗੇ, ਅਸੀਂ ਆਹ ਕਰਾਂਗੇ, ਇਹ ਤਾਂ ਇਹ ਕੰਗਨਾ ਰਣੌਤ ਜਾਂ ਇਹਦੇ ਸਾਥੀ ਕਰਦੇ ਨੇ। ਇਹ ਤਾਂ ਬੀਜੇਪੀ ਨੂੰ ਜਵਾਬ ਦੇਣਾ ਚਾਹੀਦਾ ਵੀ ਇਹੀ ਜੀ ਤੁਸੀਂ ਰੱਖੀ ਹੈ। ਪਰ ਇੱਕ ਗੱਲ ਮੈਂ ਫਿਰ ਵੀ ਪੰਜਾਬੀਆਂ ਨੂੰ ਵੀ ਕਹਾਂਗਾ, ਉਹ ਤਾਂ ਆਪਦੀ TRP ਬਣਾ ਰਹੀ ਹੈ ਇਸ ਗੱਲ 'ਚ। ਉਹ ਬਲਕਿ ਉਹ ਕਹਿੰਦੀ ਹੈ ਅੰਦੋਲਨ ਦੇਸ਼ ਦੇ ਹਾਲਤ ਖਰਾਬ ਕਰਨ ਵਾਸਤੇ ਸੀ, ਉਹਦੀ ਫਿਲਮ ਇਹ ਅੰਦੋਲਨ ਜਿਹੜਾ ਉਹ ਕਹਿੰਦੀ ਹੈ, ਜਿਹੜੀਆਂ ਉਹ ਗੱਲਾਂ ਕਰਦੀ ਹੈ, ਜੋ ਕੁਛ ਉਹਨੇ ਪਿਛਲੇ ਸਮੇਂ 'ਚ 3-4 ਵਾਰੀ ਕਿਹਾ, ਇੱਕ ਵਾਰੀ ਨਹੀਂ ਕਿਹਾ, ਉਹ ਸਾਰੇ ਦਾ ਸਾਰਾ ਦੇਸ਼ ਨੂੰ ਬਰਬਾਦ ਕਰਨ ਵਾਲਾ ਹੈ। ਹੁਣ ਤਾਂ ਲੋਕਾਂ ਤੇ ਫਟਾਫਟ ਦੇਸ਼ ਧਰੋਹ ਦਾ ਕੇਸ ਬਣਾ ਦਿੰਦੇ, ਉਹ ਤੇ ਪਤਾ ਨਹੀਂ ਕਿਉਂ ਨਹੀਂ ਬਣਾਇਆ। ਸਾਡੀ ਇੱਕ ਮਾਤਾ ਨੂੰ ਉਹਨੇ ਕਿਹਾ ਵੀ ਇਹ ਤਾਂ ਪੈਸੇ ਲੈ ਕੇ ਆਉਂਦੀਆਂ ਨੇ। ਕੰਗਨਾ ਰਣੌਤ ਤਾਂ ਪੈਸੇ ਲੈ ਕੇ ਜ਼ਰੂਰ ਕੰਮ ਕਰਦੀ ਹੈ। ਉਹ ਕੰਗਨਾ ਰਣੌਤ ਨੇ ਤਾਂ ਆਪ ਹੀ ਕਿਹਾ, ਜੋ ਉਸ ਵੀਡੀਓ 'ਚ ਵੀ ਕਿਹਾ ਵੀ ਮੇਰੀਆਂ ਦੋਸਤੀਆਂ ਸੀਗੀਆਂ ਜਿਨ੍ਹਾਂ ਨਾਲ ਬਾਅਦ ਦੇ ਵਿੱਚ ਮੇਰੇ ਰਿਲੇਸ਼ਨ ਸੀ ਉਹਨਾਂ ਨਾਲ, ਉਹ ਬਾਅਦ 'ਚ ਮੈਨੂੰ ਉਹਨਾਂ ਬਾਰੇ ਮਿਹਣੇ ਦੇਣ ਲੱਗ ਗਏ। ਮਤਲਬ ਕੰਗਨਾ ਰਣੌਤ ਤਾਂ ਖੁੱਲ੍ਹਮ ਖੁੱਲ੍ਹਾ ਮੰਨਦੀ ਹੈ ਕਿ ਮੈਂ ਕੀ ਹਾਂ, ਪਰ ਸਾਡੀ ਮਾਤਾ ਤਾਂ ਉੱਥੇ ਕੋਈ ਪੈਸੇ ਲੈ ਕੇ ਨਹੀਂ ਗਈ ਸੀ। ਕਿਉਂਕਿ ਜਿਹਨੂੰ ਜਿਹੋ ਜਿਹਾ ਕੋਈ ਬੰਦਾ ਆਪ ਹੋਵੇ ਨਾ, ਉਹਨੂੰ ਦੂਜੇ ਵੀ ਉਹੋ ਜਿਹੇ ਦਿਖਦੇ ਨੇ। ਭੰਗੂ ਸਾਹਿਬ, ਉਹਨੂੰ ਪਤਾ ਹੀ ਨਹੀਂ ਹੁੰਦਾ। ਕੰਗਨਾ ਰਣੌਤ ਨੂੰ ਪਤਾ ਵੀ ਸਿੱਖ ਇਤਿਹਾਸ ਕੀ ਹੈ, ਉਹਨੂੰ ਦੋ ਗੱਲਾਂ ਵੀ ਪਤਾ ਸਿੱਖ ਇਤਿਹਾਸ ਦੀਆਂ। ਐਮਰਜੈਂਸੀ ਤੇ ਫਿਲਮ ਬਣਾ ਰਹੀ ਹੈ, ਉਹ ਕਹਿੰਦੇ ਮੈਨੂੰ ਬਹੁਤ ਕੁਝ ਪਤਾ ਹੈ। ਉਹਨੂੰ ਪਤਾ ਵੀ ਐਮਰਜੈਂਸੀ ਕਿਵੇਂ ਲੱਗੀ ਸੀ, ਕਿਉਂ ਲੱਗੀ ਸੀ, ਕਿੱਥੇ ਕੀ ਹੋਇਆ ਸੀ। ਘਰੇ ਆ ਕੇ ਕਰ ਜਦ ਵੀ ਉਹ ਆਪਣਾ ਗੱਲਾਂ ਮਾਰਨੀਆਂ ਵੀ ਨਹੀਂ ਨਹੀਂ ਜੀ ਮੈਂ ਬੜੀ ਹੁਣ ਸੈਲੀਬ੍ਰਿਟੀ ਬਣ ਗਈ ਜੀ, ਹੁਣ ਮੈਂ ਪ੍ਰੋਡਿਊਸਰ ਵੀ ਬਣ ਗਈ ਜੀ। ਠੀਕ ਹੈ, ਪ੍ਰੋਡਿਊਸਰ ਦੁਨੀਆ 'ਚ ਬਥੇਰੇ ਨੇ, ਪੈਸਾ ਦੁਨੀਆ ਦੇ ਵਿੱਚ ਬਹੁਤ ਲੋਕਾਂ ਕੋਲ ਪਿਆ ਹੁੰਦਾ। ਅਸੀਂ ਪੰਜਾਬੀ 'ਚ, ਮੈਂ ਹੁਣ ਇੱਥੇ ਸ਼ਬਦ ਨਹੀਂ ਬੋਲਾਂਗਾ, ਸਾਨੂੰ ਆਮ ਤੌਰ 'ਤੇ ਕਹਿੰਦੇ ਵੀ ਪੈਸਾ ਤਾਂ ਉਹਨਾਂ ਕੋਲ ਵੀ ਬਥੇਰਾ ਹੁੰਦਾ। ਸੋ ਜਿਹੜੇ ਬੰਦੇ ਬੰਦੇ ਨਹੀਂ ਹੁੰਦੇ ਉਹਨਾਂ ਕੋਲ ਵੀ ਪੈਸਾ ਬਥੇਰਾ ਹੁੰਦਾ। ਪੈਸਾ ਬਥੇਰਾ ਹੋਣ ਨਾਲ ਜਾਂ ਕਿਸੇ ਰੰਗ ਰੂਪ ਹੋਣ ਨਾਲ ਜਾਂ ਕਿਸੇ ਗਿਆਨ ਹੋਣ ਨਾਲ ਬੰਦਾ ਜਿਹੜਾ ਹੰਕਾਰੀ ਹੋ ਜੇ, ਜਿਹੜਾ ਦੂਜਿਆਂ ਨੂੰ ਘਿਰਣਾ ਕਰਨ ਲੱਗ ਜੇ, ਤੇ ਉਹ ਬੰਦਾ ਬੰਦਾ ਨਹੀਂ ਹੁੰਦਾ।
ਹੰਕਾਰ ਤੇ ਰੱਬ ਦਾ ਤਾਂ ਵੈਰ ਹੈ, ਹੰਕਾਰ ਤੇ ਗਿਆਨ ਦਾ ਵੀ ਵੈਰ ਹੈ। ਹੁਣ ਉਹਨੇ ਜਿੰਨੀਆਂ ਗੱਲਾਂ ਉਹਦੇ ਵਿੱਚ ਕਰੀਆਂ ਨੇ, ਉਹ ਦਿਖਾਉਣ ਨੂੰ ਬੜਾ ਆਪਦੇ ਆਪ ਨੂੰ, ਜਿਹੜਾ ਉਹ ਮੈਂ ਤਾਂ ਹੈਰਾਨ ਆ ਜਿਹੜਾ ਇੰਟਰਵਿਊ ਕਰ ਰਿਹਾ ਉਹ ਬੜੀ ਚਮਚੀ ਮਾਰ ਰਿਹਾ। ਉਹ ਉਹੀ ਜਿਹੀ ਇੰਟਰਵਿਊ ਕਰੀ ਹੈ, ਮੈਨੂੰ ਤਾਂ ਲੱਗਦਾ ਵੀ ਜਿਵੇਂ ਮੋਦੀ ਦੀ ਇੰਟਰਵਿਊ ਕਰਦੇ ਨੇ ਇਦਾਂ ਹੀ ਇਹਦੀ ਕਰੀ ਹੈ। ਮੋਦੀ ਸਾਹਿਬ ਦੀ ਇੰਟਰਵਿਊ ਵੇਲੇ ਵੀ ਇਹ ਅੱਛਾ ਜੀ ਤੁਸੀਂ ਜੀ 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 ਕਰਕੇ, ਤੇ ਇਹਦਾ ਮਤਲਬ ਸ਼ਾਇਦ ਅਰੇਂਜ ਹੀ ਇਹਨਾਂ ਨੇ ਰਲ ਕੇ ਕਰੀ ਹੋਈ ਹੋਵੇ, ਕਿਉਂਕਿ ਉਹ ਤਾਂ ਮੋਦੀ ਸਾਹਿਬ ਦੇ ਆਪਦੇ ਆਪ ਨੂੰ ਬਹੁਤ ਨੇੜੇ ਕਹਿੰਦੀ ਹੈ ਵੀ ਮੈਂ ਤਾਂ ਬਹੁਤ ਨੇੜੇ ਆ ਮੋਦੀ ਸਾਹਿਬ ਦੇ। ਸੋ ਇਸ ਕਰਕੇ ਇਹ ਜਿਹੜਾ ਉਹਦਾ ਪਾਰਟ ਹੈ ਕੰਗਨਾ ਰਣੌਤ ਦਾ, ਉਹ ਬਾਰ-ਬਾਰ ਪੰਜਾਬ ਨੂੰ ਇਹ ਦਿਖਾ ਕੇ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਇੱਕ ਪੂਰੀ ਚਾਲ ਹੈ ਵੀ ਪੰਜਾਬ 'ਚ ਇੱਕ ਅੱਗ ਲਾ ਕੇ ਰੱਖੀ ਜਾਵੇ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਖੇਤ ਮਜ਼ਦੂਰਾਂ ਤੇ ਕਿਸਾਨਾਂ ਦੀਆਂ ਲੜਾਈਆਂ ਨੂੰ, ਪੰਜਾਬ ਦੇ ਹਿੰਦੂ ਸਿੱਖ ਮਾਮਲਾ ਬਣਾਉਣ ਨੂੰ, ਕਿਉਂਕਿ ਬਣਾ ਨਹੀਂ ਸਕੇ। ਉਹਨਾਂ ਨੇ ਜ਼ੋਰ ਲਾ ਲਿਆ ਅਮਿਤ ਸ਼ਾਹ ਜੀ ਦੇ ਭਾਸ਼ਣ ਤੋਂ ਬਾਅਦ ਵੀ ਸਭ ਕੁਛ, ਤਾਂ ਵੀ 18% ਵੋਟ ਮਿਲੀ ਹੈ, 18.5%, 18.54%, ਜਦਕਿ ਹਿੰਦੂ ਤਾਂ ਇੱਥੇ 38 ਤੋਂ ਉੱਪਰ ਹੈ, 38% ਤੋਂ ਉੱਪਰ ਹੈ ਵੋਟ। ਇਸ ਕਰਕੇ ਉਹ ਇੱਥੇ ਕੋਸ਼ਿਸ਼ ਕਰਦੇ ਨੇ ਹਿੰਦੂ ਸਿੱਖ ਦਾ ਮਾਮਲਾ ਦਲਿਤ ਨੌਨ ਦਲਿਤ ਦਾ ਮਾਮਲਾ ਬਣਾਉਣ ਦੀ, ਜਿਹਦੇ ਵਿੱਚ ਅਜੇ ਤੱਕ ਉਹ ਕਾਮਯਾਬ ਨਹੀਂ ਹੋਈ। ਚਾਰ ਜਿਹੜੇ ਕੋਈ ਮਤਲਬ ਪਹਾੜੀ ਦੇ ਬੰਦੇ ਮਿਲ ਜਾਂਦੇ ਨੇ, ਹਰੇਕ ਨੂੰ ਮਿਲ ਜਾਂਦੇ ਨੇ, ਉਹ ਕੋਈ ਗੱਲ ਨਹੀਂ, ਉਹ ਜਿਹੇ ਸਾਰੀਆਂ ਕੌਮਾਂ 'ਚ ਹੀ ਹੈਗੇ ਨੇ, ਸਾਰੇ ਧਰਮਾਂ 'ਚ ਹੈਗੇ ਨੇ, ਪਰ ਬਤੌਰ ਹਿੰਦੂ ਕਮਿਊਨਿਟੀ ਜਾਂ ਬਤੌਰ ਸਿੱਖ ਕਮਿਊਨਿਟੀ ਜਾਂ ਬਤੌਰ ਦਲਿਤ, ਪੰਜਾਬ ਦੇ ਵਿੱਚ ਇਹਨਾਂ ਗੱਲਾਂ ਦੇ ਉੱਤੇ ਆਪਸੀ ਝਗੜੇ ਘਰਾਂ 'ਚ ਭਰਾਵਾਂ ਦੇ ਵੀ ਹੋ ਜਾਂਦੇ ਹੁੰਦੇ ਨੇ ਇੱਕ ਮੋਟੇ ਤਾਂ, ਪਰ ਇੱਥੇ ਕੋਈ ਵੱਡਾ ਵਿਵਾਦ ਨਹੀਂ ਹੈ ਉਸ ਤਰੀਕੇ ਨਾਲ। ਇਹ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਗੱਲ ਵੱਖਰੀ ਹੈ। ਸੋ ਇਸ ਕਰਕੇ ਇਹਨੂੰ ਇਹ ਦੁੱਖ ਹੈ ਵੀ ਆੜ੍ਹਤੀਏ ਵੀ ਨਾਲ ਆ ਗਏ ਕਿਸਾਨ ਅੰਦੋਲਨ ਦੇ, ਇਹਨੂੰ ਇਹ ਦੁੱਖ ਹੈ, ਇਹਨੂੰ ਇਹ ਦੁੱਖ ਹੈ ਵੀ ਅਡਾਨੀ ਦੇ ਤਾਂ ਅੰਬਾਨੀ ਦੇ, ਅਡਾਨੀ ਦੇ ਸਾਈਡੋਂ ਬੰਦ ਹੋ ਗਏ, ਅੰਬਾਨੀ ਦੇ ਪੈਟਰੋਲ ਪੰਪ, ਕਿਉਂਕਿ ਇਹ ਤਾਂ ਕਾਰਪੋਰੇਟ ਦੀ ਮਦਦ ਕਰਦੀ ਹੈ। ਇਹਨੇ ਉਦੋਂ ਵੀ ਵਰਤਾਂਤ ਬਦਲਿਆ, ਹੁਣ ਵੀ ਵਰਤਾਂਤ ਬਦਲਣ ਦੀ ਕੋਸ਼ਿਸ਼ ਹੈ। ਇਹ ਇਹੋ ਜਿਹਾ ਜਿਵੇਂ ਅਜਨਾਲੇ ਦੀ ਘਟਨਾ ਨੇ ਹਿੰਡਨਬਰਗ ਵਾਲੀ ਰਿਪੋਰਟ ਦਾ ਸਾਰਾ ਹੀ ਵਰਤਾਂਤ ਬਦਲਤਾ ਸੀ, ਨਹੀਂ ਰੋਜ਼ ਆਉਂਦਾ ਸੀ ਅਡਾਨੀ ਦਾ ਸ਼ੇਅਰ ਕਿੰਨਾ ਗਿਰ ਗਿਆ, ਕਿੰਨਾ ਹੋ ਗਿਆ। ਫੇਰ ਜਦ ਇਹਦੇ ਥੱਪੜ ਵਾਲੀ ਘਟਨਾ ਹੋਈ ਕੰਗਨਾ ਰਣੌਤ ਦੀ, ਉਦੋਂ ਜਿਹੜਾ ਇਲੈਕਸ਼ਨ ਕਮਿਸ਼ਨ ਤੇ ਦੋਸ਼ ਲੱਗਾ ਸੀ ਵਾਰ-ਵਾਰ ਵੋਟਾਂ ਦੇ ਝਗੜੇ ਦਾ ਵੀ, ਵੋਟਾਂ ਠੀਕ ਨਹੀਂ ਕਰੀਆਂ, ਵੋਟਾਂ ਠੀਕ ਨਹੀਂ ਗਿਣੀਆਂ, ਵੋਟਾਂ 'ਚ ਗੜਬੜ ਹੋਈ ਹੈ, ਉਹ ਸਾਰੇ ਦਾ ਸਾਰਾ ਵਰਤਾਂਤ ਬਦਲ ਗਿਆ। ਹੁਣ ਜਿਹੜਾ ਹੈਗਾ ਸੀ ਇੱਕ ਜਿਹੜਾ ਸੈਬੀ ਦਾ ਰੌਲਾ ਚੱਲ ਰਿਹਾ ਹੈ, ਜਿਹੜਾ ਬੀਜੇਪੀ ਦਾ ਆਪਸੀ ਅੰਦਰੂਨੀ ਰੌਲਾ ਚੱਲ ਰਿਹਾ ਹੈ, ਉਹ ਕਾਫੀ ਲੋਕਾਂ ਦੇ ਵਿੱਚ ਆ ਰਿਹਾ ਸੀ, ਤੇ ਉਹਦੇ ਵਿੱਚ ਹੁਣ ਇਹਨਾਂ ਨੇ ਇਹ ਕੋਸ਼ਿਸ਼ ਕਰੀ ਆ ਵੀ ਇਹ ਫਿਲਮ ਦਾ ਟ੍ਰੇਲਰ ਰਿਲੀਜ਼ ਕਰਕੇ ਤੇ ਵਰਤਾਂਤ ਬਦਲਣ ਦੀ। ਸਾਨੂੰ ਵਰਤਾਂਤ ਬਦਲਣ ਦੇ ਨਾਲ ਨਾਲ ਮੁੱਦੇ ਦੇ ਉੱਤੇ ਜ਼ਰੂਰ ਰਹਿਣਾ ਚਾਹੀਦਾ। ਸੋ ਕੰਗਨਾ ਰਣੌਤ ਨੇ ਇਕੱਲੇ ਪੰਜਾਬ ਵਾਸਤੇ ਨਹੀਂ, ਉਹਨੇ ਜਿਹੜਾ ਸਿੱਖੀ ਵਾਸਤੇ ਵੀ, ਉਹ ਜੇ ਟ੍ਰੇਲਰ ਦੇਖੋਗੇ, ਇੰਟਰਵਿਊ ਤਾਂ ਪੰਜਾਬ ਵਾਸਤੇ ਕਿਹਾ, ਉਸ ਟ੍ਰੇਲਰ ਦੇ ਵਿੱਚ ਵੀ ਉਹਨੇ ਗਲਤ ਬਿਆਨੀ ਕਰੀ ਹੈ, ਜਿਹਦੇ ਨਾਲ ਲੋਕਾਂ ਦੇ ਵਿੱਚ, ਸਿੱਖਾਂ ਦੇ ਵਿੱਚ ਇੱਕ ਰੋਹ ਪੈਦਾ ਹੋ ਜੇ। ਸਿੱਖ ਜਿਹੜੇ ਨੇ ਅਜੇ SGPC ਪਤਾ ਨਹੀਂ ਕਿੰਨਾ ਕੁ ਬੋਲੀ ਹੈ, ਜਿਹੜੇ ਉਹ ਬੇਅੰਤ ਸਿੰਘ ਦਾ ਲੜਕਾ ਹੈ, ਮਿਸਟਰ ਖਾਲਸਾ ਜਿਹੜਾ MP ਹੈ, ਉਹ ਜ਼ਰੂਰ ਬੋਲਿਆ। ਤੇ ਮੈਂ ਕਦੇ ਆਪ ਵੀ ਸੁਣਿਆ ਨਹੀਂ ਹੈ ਸੰਤ ਭਿੰਡਰਾਂ ਵਾਲਿਆਂ ਨੂੰ ਇਹ ਕਹਿੰਦੇ ਕਿ ਸਾਨੂੰ ਖਾਲਿਸਤਾਨ ਚਾਹੀਦਾ ਹੈ, ਮੰਗਿਆ ਹੋਵੇ। ਹਾਂ, ਉਹਨਾਂ ਨੂੰ ਕਿਸੇ ਪੱਤਰਕਾਰ ਨੇ ਕਿਹਾ ਵੀ ਜੇ ਖਾਲਿਸਤਾਨ ਦੀ ਮੰਗ, ਕਹਿੰਦੇ ਸਾਡੀ ਤਾਂ ਕੋਈ ਮੰਗ ਨਹੀਂ, ਜੇ ਆਪੇ ਦਿੰਦੇ ਨੇ ਤਾਂ ਅਸੀਂ ਨਾ ਥੋੜ੍ਹਾ ਕਰਾਂਗੇ। ਇਹ ਤਾਂ ਕੋਈ ਵੀ ਕਹੂਗਾ, ਇਹ ਤਾਂ ਕੋਈ ਵੀ ਨੇਬ ਤੋਂ ਨੇਬ ਬੰਦਾ ਵੀ ਕਹੂਗਾ ਵੀ ਹਾਂ ਭਾਈ ਜੇ ਆਪੇ ਦਿੰਦੇ ਨੇ ਜਿਹੜੀ ਚੀਜ਼ ਅਸੀਂ ਲੈ ਲਾਂਗੇ। ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਉਹਨਾਂ ਦਾ, ਇਹ ਬੀਬੀ ਨੂੰ ਜੇ ਇੰਨਾ ਪਤਾ ਹੁੰਦਾ ਵੀ ਇਤਿਹਾਸ ਕੀ ਹੈ, ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਿਹੜਾ ਹੈ ਉਹ ਗਲਤ ਤਾਂ ਨਾ ਕੋਟ ਕਰਦੀ। ਕਿਉਂ ਗਲਤ ਕੋਟ ਕਰਿਆ ਆਪਦੀ ਫਿਲਮ 'ਚ? ਉਹ ਕਹਿੰਦੇ ਮੈਨੂੰ ਪਤਾ ਬਹੁਤ ਕੁਛ ਹੈ, ਇਦੋਂ ਜ਼ਿਆਦਾ ਤਾਂ ਤੁਸੀਂ ਖੋਜ ਕਰ ਲੈਂਦੇ ਹੋ ਵੀ ਭਾਈ ਹੈ ਕੀ। ਆਪਾਂ ਇੰਟਰਵਿਊ ਅੱਧੇ ਘੰਟੇ ਦੀ ਇੰਟਰਵਿਊ ਵਾਸਤੇ, ਉਹਨੇ ਤਾਂ ਫਿਲਮ ਬਣਾਉਣੀ ਹੈ, ਬਣਾਈ ਹੈ, ਤੇ ਉਹ ਕਹਿੰਦੀ ਆ ਵੀ ਮੇਰੀ ਫਿਲਮ ਚੱਲਣੀ ਬੜੀ ਹੈ, ਕਹਿੰਦੀ ਹਿੱਟ ਬੜੀ ਹੋਣੀ ਹੈ, ਕਿਉਂਕਿ ਅੱਜ ਕੱਲ੍ਹ ਇੱਕ ਹੋਰ ਹੋ ਗਿਆ ਕਾਮਨਰ ਫਿਲਮਾਂ, ਹੋਰ ਕੁਛ ਕਰ ਲਓ ਤਾਂ ਕਾਫੀ ਦਲਾ ਦਲਾ ਕਰਕੇ ਪੈਸੇ ਵੱਟਣੇ ਨੇ, ਗਰੀਬਾਂ ਤੋਂ ਪੈਸੇ ਜਾਣੇ ਨੇ ਉਹਦੇ ਕੋਲੇ। ਗਰੀਬਾਂ ਦਾ ਜਿਹੜਾ ਖੱਲ ਲਾਉਣੀ ਉਹਦਾ ਤਰੀਕਾ ਹੈ, ਉਹਨਾਂ ਨੂੰ ਸੈਂਟੀਮੈਂਟਲ ਬਣਾ ਕੇ ਕਦੇ ਉਹਨਾਂ ਨੂੰ ਉੱਥੇ ਤੋਰ ਦਿਓ, ਕਦੇ ਉੱਥੇ ਤੋਰ ਦਿਓ, ਵੀ ਤਾਂ ਕਿ ਉਹ ਵਿਚਾਰੇ ਰੋਟੀ ਨਾ ਖਾ ਸਕਣ, ਇਸੀ ਕੰਮ ਚੱਲ ਕੇ ਰਹਿਣਾ। ਕੰਗਨਾ ਰਣੌਤ ਨੇ, ਮੈਂ ਕੱਲੀ ਕੱਲੀ ਗੱਲ ਸੁਣੀ ਆ ਉਹਦੀ, ਕੱਲੀ ਕੱਲੀ ਗੱਲ ਜਿਹੜੀ ਉਹਨੇ ਕਹੀ ਹੈ। ਪਹਿਲੀ ਗੱਲ ਉਹਨੇ ਦੇਸ਼ ਧਰੋਹ ਕਰਿਆ ਇਹ ਕਹਿ ਕੇ ਕਿ ਕਿਸਾਨਾਂ ਨੂੰ ਬਾਹਰਲੀਆਂ ਤਾਕਤਾਂ ਨੇ ਉਕਸਾਇਆ ਹੋਇਆ ਸੀ। ਜਾਂ ਤਾਂ ਕੰਗਨਾ ਰਣੌਤ ਇਹ ਸਾਬਤ ਕਰੇ ਕਿ ਬਾਹਰਲੀਆਂ ਤਾਕਤਾਂ ਕਿਹੜੀਆਂ ਸੀ, ਨਹੀਂ ਤਾਂ ਕੰਗਨਾ ਰਣੌਤ ਦੇ ਉੱਤੇ ਦੇਸ਼ ਧਰੋਹ ਦਾ ਕੇਸ ਬਣਨਾ ਚਾਹੀਦਾ, ਕਿਉਂਕਿ ਬਾਰ-ਬਾਰ ਇਹ ਮੁੱਦੇ ਉਠਾ ਕੇ ਦੇਸ਼ ਧਰੋਹ ਕਮਾ ਰਹੀ, ਦੇਸ਼ ਧਰੋਹ ਕਰ ਰਹੀ ਹੈ। ਉਹ ਕੋਈ ਦੇਸ਼ ਪ੍ਰੇਮ ਨਹੀਂ ਕਰ ਰਹੀ, ਉਹ ਦੇਸ਼ ਧਰੋਹ ਕਰ ਰਹੀ ਹੈ। ਅਸੀਂ ਕਹਿੰਦੇ ਹਾਂ ਵੀ UAPA ਉਹਨਾਂ ਦੇ ਉੱਤੇ ਲਾ ਦਿੰਦੇ ਨੇ ਜਿਹੜੇ ਨਫ਼ਰਤ ਫੈਲਾਉਣ। ਕੰਗਨਾ ਰਣੌਤ ਤਾਂ ਰੋਜ਼ ਹੀ ਨਫ਼ਰਤ ਫੈਲਾ ਰਹੀ ਹੈ। ਮੈਨੂੰ ਨਹੀਂ ਸਮਝ ਆਉਂਦੀ ਵੀ ਉਹਦੇ ਤੇ UAPA ਕਿਉਂ ਨਹੀਂ ਲਾਇਆ ਜਾਂਦਾ। ਕਦੇ ਤੁਸੀਂ ਕੇਜਰੀਵਾਲ ਨੂੰ ਅੰਦਰ ਕਰ ਦਿੰਦੇ ਹੋ, ਕਦੇ ਤੁਸੀਂ ਉਹ ਹੇਮੰਤ ਸੋਰੇਨ ਨੂੰ ਅੰਦਰ ਕਰ ਦਿੰਦੇ ਹੋ, ਕਦੇ ਤੁਸੀਂ ਹੋਰ ਕਿਸੇ ਨੂੰ ਅੰਦਰ ਕਰ ਦਿੰਦੇ ਹੋ। ਤੇ ਇਹ ਤੁਸੀਂ ਇਹਦੇ ਉੱਤੇ UAPA ਕਿਉਂ ਨਹੀਂ ਲਾਉਂਦੇ? ਕਦੇ ਤੁਸੀਂ ਸਾਡੇ ਨੌਜਵਾਨਾਂ ਤੇ ਇੱਕ ਮਾੜਾ ਜਿਹਾ ਕੋਈ ਖਾਲਿਸਤਾਨ ਦਾ ਕਾਗਜ਼ ਵੀ ਲੱਭ ਗਿਆ ਜਿਹੜਾ ਕੋਈ ਗੁਨਾਹ ਵੀ ਨਹੀਂ ਹੈ, ਉਹਨਾਂ ਨੂੰ UAPA ਦੇ ਅੰਦਰ ਕਰ ਦਿੰਦੇ ਹੋ। ਤੇ ਕੰਗਨਾ ਰਣੌਤ ਨੂੰ ਕਿਉਂ ਨਹੀਂ ਕੋਈ ਕਰ ਰਿਹਾ? ਇਹ ਤਾਂ ਨਫ਼ਰਤ ਫੈਲਾ ਰਹੀ ਹੈ ਬੁਰੀ ਤਰ੍ਹਾਂ। ਇਹ ਤਾਂ ਇਤਿਹਾਸ ਨੂੰ ਗਲਤ ਕੋਟ ਕਰਕੇ ਸਭ ਕੁਝ ਕਰ ਰਹੀ ਹੈ। ਇਹਨੂੰ ਨਫ਼ਰਤ ਫੈਲਾਉਣ ਦਾ ਕਿੱਥੋਂ ਹੱਕ ਮਿਲ ਗਿਆ? ਇਹ ਆਪਦੀ ਫਿਲਮ ਕਰੇ, ਅਦਾਕਾਰਾ ਹੈਗੀ ਹੈ, ਚੰਗੀ ਅਦਾਕਾਰਾ ਹੈ, ਇਹਨੂੰ ਕੰਮ ਵੀ ਆਉਂਦਾ ਹੈ, ਆਪਦਾ ਕੰਮ ਕਰੇ। ਕੰਮ ਕਰਨ ਦੇ ਵਿੱਚ ਜੇ ਨਫ਼ਰਤ ਫੈਲਾਏਗੀ ਤੇ ਫਿਰ ਤਾਂ ਇਤਰਾਜ਼ ਹੋਏਗਾ ਹੀ ਹੋਏਗਾ। ਇਹਨੂੰ ਕੰਮ ਤੋਂ ਤਾਂ ਕੋਈ ਨਹੀਂ ਰੋਕਦਾ। ਫਿਲਮ ਬਣਾਵੇ, ਇੱਕ ਬਣਾਵੇ, ਦੋ ਬਣਾਵੇ, ਚਾਰ ਬਣਾਵੇ, 10 ਬਣਾਵੇ, ਇਹਦੀ ਫਿਲਮ ਚੱਲੇ ਜਾਂ ਨਾ ਚੱਲੇ, ਕੀ ਪਤਾ। ਹੁਣ ਇਹ ਫਿਲਮ ਜਿਹੜੀ ਹੈ, ਮੈਂ ਮਾਫ ਕਰਨਾ, ਇਹ ਜਿਹੜਾ ਇਹਨਾਂ ਨੇ, ਇਹਦਾ ਮਤਲਬ ਚੈਨਲ ਨੂੰ ਪਸੰਦ ਕਰਨ ਵਾਲੇ ਜ਼ਿਆਦਾ ਲੋਕ ਹੋਣਗੇ ਜਿੱਥੇ ਇਹਨੇ ਇੰਟਰਵਿਊ ਦਿੱਤੀ ਹੈ। ਤੇ ਮੈਂ ਜਦ ਥੱਲੇ ਕਮੈਂਟ ਪੜ੍ਹ ਰਿਹਾ ਸੀ, ਮੈਂ ਐਵੇਂ ਜਾਣ ਕੇ ਦੇਖਣ ਲੱਗਾ, ਮੈਂ ਕਦੇ ਕਮੈਂਟ ਦੇਖਦਾ ਨਹੀਂ, ਮੈਂ ਕਿਹਾ ਇਹ ਤਾਂ ਦੇਖੀ ਵੀ ਕਮੈਂਟ ਸਾਰੇ ਇਹਦੇ ਉਲਟ ਆਏ ਹੋਏ ਨੇ।
ਮੈਨੂੰ ਤਾਂ ਜਿੰਨੇ ਕੁ ਲੱਭੇ ਉਹ ਕੱਲਾ ਕੱਲਾ ਕਮੈਂਟ ਇੱਕ ਨੇ ਕਿਹਾ ਪਤਾ ਨਹੀਂ ਕੁਛ ਮਾੜਾ ਮੋਟਾ ਇਹਦੇ ਹੱਕ 'ਚ, ਨਹੀਂ ਤਾਂ ਜਿੰਨੇ ਮੈਂ ਫਿਰ ਥੱਕ ਗਿਆ ਦੇਖਦਾ ਦੇਖਦਾ, ਫਿਰ ਮੈਂ ਛੱਡ ਦਿੱਤੀ ਵੀ ਇਹ ਤਾਂ ਸਾਰੇ ਇਹਦੇ ਉਲਟ ਹੀ ਨੇ। ਕਿਉਂਕਿ ਲੋਕਾਂ ਨੂੰ ਜਿਹੜੇ ਵਿਊਅਰ ਨੇ ਉਹਨਾਂ ਨੂੰ ਤਾਂ ਇੰਨੀ ਕੁ ਸਮਝ ਹੈਗੀ ਹੈ ਨਾ ਵੀ ਇਹ ਗਲਤ ਕਰ ਰਹੀ ਹੈ। ਔਰ ਇਹਨੂੰ ਉਹਨਾਂ ਨੇ ਕੁਐਸਚਨ ਵੀ ਕਰੇ ਨੇ, ਕਦੇ ਸਿੱਖੀ ਨਾਲ ਜੁੜੇ ਹੋਏ ਨਹੀਂ ਕਰੇ, ਇਹਨੂੰ ਟੋਟਲ ਕੁਐਸਚਨ ਕਰੇ ਨੇ। ਇਹਨੂੰ ਗੁਜਰਾਤ ਦੇ ਉੱਤੇ ਵੀ ਗੱਲ ਕਰੀ ਹੈ, ਇਹਨੂੰ ਪੁੱਛਿਆ ਮਣੀਪੁਰ ਵੇਲੇ ਤੂੰ ਕਿੱਥੇ ਸੀ। ਸੋ ਇਹ ਇਹੋ ਜਿਹੀ ਗੱਲ ਨਹੀਂ ਹੈ। ਮੇਰਾ ਮਤਲਬ ਇਹ ਜਿਨ੍ਹਾਂ ਨੂੰ ਲੋਕ ਕਹਿੰਦੇ ਨਾ ਵੀ ਲੋਕ ਭੀੜ ਤੰਤਰ ਬਣਾ ਕੇ ਤੁਰੇ ਹੋਏ ਨੇ, ਲੋਕ ਜਿਹੜੇ ਵਿਊਅਰ ਨੇ ਯੂਟਿਊਬਰ ਟਿਊਬ ਦੇ, ਉਹ ਵੀ ਸਿਆਣੇ ਨੇ ਇੰਨੇ ਕਿ ਉਹਨਾਂ ਨੇ ਸਵਾਲ ਕਰੇ ਨੇ ਇਸ ਨੂੰ ਬਾਰ-ਬਾਰ। ਹਾਲਾਂਕਿ ਉਹ ਕੋਈ ਜ਼ਰੂਰੀ ਤਾਂ ਨਹੀਂ ਵੀ ਉਹ ਤਾਂ ਬਹੁਤੇ ਨਾਮ ਤਾਂ ਉਹਨਾਂ 'ਚ ਸਿੱਖਾਂ ਲਈ ਤਾਂ ਹੈ ਹੀ ਨਹੀਂ, ਹੋਰ ਵੀ ਨਾਮ ਨੇ, ਹਿੰਦੂ ਵੀ ਨੇ। ਕਿਉਂਕਿ ਜਿਹੜਾ ਔਰਤ ਦੀ ਬੇਸ਼ੱਕ ਉਹਨੇ ਸਵਾਲ ਕਰਿਆ ਨਾ ਔਰਤ ਦੇ ਉੱਤੇ, ਇਹਨੇ ਜਵਾਬ ਨਹੀਂ ਦਿੱਤਾ, ਵਿੰਗਾ ਟੇਢਾ ਨਹੀਂ, ਮੈਂ ਆਏ ਮੈਂ ਆਏ ਮੈਂ, ਇਹ ਦੱਸੇ ਨਾ ਇਹਨੇ ਮਨੀਪੁਰ 'ਚ ਕੀ ਕਰਿਆ, ਉੱਥੇ ਲੋਕਾਂ ਨੇ ਸਵਾਲ ਕਰਿਆ। ਇਹਨੇ ਬਿਲਕਿਸ ਬਾਨੋ ਵਾਲੇ ਕੇਸ 'ਚ ਕੀ ਕਰਿਆ, ਉੱਥੇ ਲੋਕਾਂ ਨੇ ਸਵਾਲ ਕਰਿਆ। ਜਿਹੜੀ ਦਲਿਤ ਲੜਕੀ ਦਾ ਹੁਣ ਫੇਰ ਬਿਹਾਰ 'ਚ ਰੇਪ ਹੋਇਆ, ਉਹਦੇ ਉੱਤੇ ਕੀ ਕਰਿਆ, ਬੋਲੀ ਇਹ। ਇਹਨਾਂ ਦੀ ਪਾਰਟੀ ਦੀ ਸਰਕਾਰ ਹੈ ਨਾ ਉੱਥੇ ਸਾਂਝੀ। ਤੇ ਜਿਹੜਾ ਇਹ ਯੂਪੀ ਦੇ ਵਿੱਚ ਰੇਪ ਹੋਇਆ ਸੀ ਦਲਿਤ ਲੜਕੀ ਦਾ, ਤੇ ਉਹਨੂੰ ਮਾਰ ਕੇ ਸਾੜਤਾ ਸੀ, ਉਹਦੇ ਘਰਦਿਆਂ ਨੂੰ ਨਹੀਂ ਜਾਣ ਦਿੱਤਾ ਸੀ, ਇਹ ਬੋਲੀ। ਉਨਾਓ ਵਾਲੇ ਕੇਸ 'ਚ ਇਹ ਬੋਲੀ, ਗੁੰਡਿਆਂ ਨੇ ਜੋ ਕੁਛ ਕਰਿਆ ਸੀ। ਜੇ ਔਰਤ ਦੇ ਮਾਮਲੇ 'ਚ ਹੀ ਗੱਲ ਦੇਖਣੀ ਹੋਵੇ ਤਾਂ ਔਰਤ ਦੇ ਮਾਮਲੇ 'ਚ ਕਦ ਬੋਲੀ ਹੈ, ਇਹ ਦੱਸੇ ਤਾਂ ਸਹੀ ਨਾ ਵੀ ਇਸ ਦਿਨ ਮੈਂ ਬੋਲੀ ਹਾਂ। ਸੋ ਉਹ ਜੀ ਮੈਂ ਤਾਂ ਹੈਰਾਨ ਆ ਵੀ ਉਹ ਜੀ ਵਾਜਪਾਈ ਸਾਹਿਬ ਬਾਅਦ 'ਚ ਭਾਵੇਂ ਪ੍ਰਾਈਮ ਮਿਨਿਸਟਰ ਬਣ ਗਏ, ਭਾਈ ਵਿਰੋਧ ਸੀ ਉਹਨਾਂ ਦਾ, ਵਿਰੋਧੀ ਪਾਰਟੀਆਂ ਨੇ ਐਜੀਟੇਸ਼ਨ ਕਰੀ ਹੋਈ ਸੀ, ਉਹ ਵੀ ਅੰਦਰ ਜਾਂਦੇ ਸੀ, ਉਹਨੇ ਲੀਡਰ ਅੰਦਰ, ਇੱਥੇ ਤਾਂ ਬਿਨਾਂ ਪੁੱਛੇ ਲੀਡਰ ਅੰਦਰ ਕਰੀ ਜਾਂਦੇ, ਇੱਥੇ ਤਾਂ ਕੋਈ ਐਮਰਜੈਂਸੀ ਨਹੀਂ ਲੱਗੀ ਤਾਂ ਕਿੰਨੇ ਅੰਦਰ ਕਰਤੇ, ਕਿੰਨਿਆਂ ਤੇ ਕੇਸ ਬਣਾਤੇ, ਕੋਈ ਛੱਡਿਆ? ਕੰਗਨਾ ਨੂੰ ਇਹ ਰਣੌਤ ਨੂੰ ਇਹ ਤਾਂ ਦਿਖਦਾ ਨਹੀਂ, ਜਿਹਨੂੰ ਉਹ ਰਾਮ ਦਾ ਰੂਪ ਕਹਿ ਰਹੀ ਹੈ, ਰਾਮ ਦਾ ਅਵਤਾਰ ਕਹਿ ਰਹੀ ਹੈ, ਉਸਨੇ ਤਾਂ ਕਿੰਨੇ ਕੇਸ ਬਣਾਏ ਨੇ, ਉਹਦੇ ਤਾਂ ਕੇਸਾਂ ਦਾ ਕੋਈ ਅੰਤ ਹੀ ਨਹੀਂ ਜਿੰਨੇ ਬਣਾਏ ਨੇ ਲੋਕਾਂ ਤੇ, ਜਿੰਨੇ ਸਿਆਸਤਦਾਨਾਂ ਨੂੰ ਅੰਦਰ ਕਰਿਆ। ਫਿਰ ਕੋਈ ਨਹੀਂ ਜੀ, ਉਹ ਤਾਂ ਬਿਨਾਂ ਐਮਰਜੈਂਸੀ ਦੇ ਜੋ ਕੁਝ ਹੋ ਰਿਹਾ ਦੇਸ਼ 'ਚ। ਇੰਦਰਾ ਗਾਂਧੀ ਨੇ ਤਾਂ ਐਮਰਜੈਂਸੀ ਲਾਈ ਸੀ ਨਾ, ਇੱਕ ਕਾਨੂੰਨ ਨਜਾਇਜ਼ ਵਰਤਿਆ ਸੀ, ਐਮਰਜੈਂਸੀ ਗਲਤ ਸੀ, ਉਹ ਆਪਣਾ ਵੱਖਰਾ ਲੜ ਗਿਆ ਸੀ। ਪੰਜਾਬੀਆਂ ਨੇ ਤਾਂ 19 ਮਹੀਨੇ ਉਹਦੇ ਖਿਲਾਫ ਮੋਰਚਾ ਲਾ ਕੇ ਰੱਖਿਆ। ਤੇ ਕੰਗਨਾ ਰਣੌਤ ਦੱਸਦੇ ਵੀ ਇਹਦੇ ਘਰਦਿਆਂ ਨੇ ਕਿੱਥੇ ਕਿੰਨਾ ਕੁ ਮੋਰਚਾ ਲਾਇਆ ਸੀ। ਇਹ ਤਾਂ ਆਪ ਉਦੋਂ ਜੰਮੀ ਵੀ ਨਹੀਂ ਹੋਣੀ, ਪਰ ਇਹਦੇ ਘਰ ਦੇ ਤਾਂ ਹੈਗੇ ਸੀ ਨਾ। ਜੇ ਇਹਨੂੰ ਆਪਦਾ ਇਤਿਹਾਸ ਆਉਂਦਾ, ਇਹ ਦੱਸਦੇ ਵੀ ਕਿੰਨਾ ਕੁ ਮੋਰਚਾ ਲੱਗਿਆ ਸੀ ਉਸਦੇ ਖਿਲਾਫ, ਪੰਜਾਬੀਆਂ ਨੇ ਲਾਇਆ ਸੀ। ਪੰਜਾਬੀ 19 ਮਹੀਨੇ ਜੇਲ੍ਹ 'ਚ ਲਗਾਤਾਰ ਜਾਂਦੇ ਰਹੇ, ਅਕਾਲੀ ਦਲ ਨੇ ਮੋਰਚਾ ਲਾਇਆ ਸੀ। ਇਹਨੇ ਉਹਦੀ ਤਾਂ ਗੱਲ ਵੀ ਨਹੀਂ ਕਰਨੀ। ਸੋ ਇਸ ਕਰਕੇ ਜਿਹੜਾ ਬਲਕਿ ਸਿੱਖਾਂ ਨੇ ਮੋਰਚਾ ਲਾਇਆ ਐਮਰਜੈਂਸੀ ਦੇ ਖਿਲਾਫ, ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਭੰਡ ਰਹੀ ਹੈ।
ਜਿਹਨੂੰ ਇੰਨਾ ਨਹੀਂ ਪਤਾ ਵੀ ਸਿੱਖ ਸਾਈਕੀ ਕੀ ਹੈ। ਸੰਤਾਂ ਨੇ ਤਾਂ ਕਦੇ ਮੰਗਿਆ ਨਹੀਂ ਮੈਨੂੰ, ਮੈਂ ਆਪ ਉੱਥੇ ਦਰਬਾਰ ਸਾਹਿਬ ਵੀ ਗਿਆ ਜਦ ਉਹਨਾਂ ਨੇ ਇੰਟੈਲੈਕਚੁਅਲ ਉਹ ਬੁਲਾਈ ਸੀ, ਮੈਂ ਤਾਂ ਕਦੇ ਉਹਨਾਂ ਨੂੰ ਸੁਣਿਆ ਨਹੀਂ ਸਾਨੂੰ ਖਾਲਿਸਤਾਨ, ਹੋਰ 100 ਗੱਲਾਂ ਉਹਨਾਂ ਦੀਆਂ ਹੋ ਸਕਦੀਆਂ ਨੇ, ਉਹਨਾਂ ਨੇ ਕਦੇ ਖਾਲਿਸਤਾਨ ਦੀ ਮੰਗ ਮੇਰੇ ਸਾਹਮਣੇ ਤਾਂ ਕਦੇ ਹੋਈ ਨਹੀਂ, ਮੈਂ ਤਾਂ ਕਦੇ ਸੁਣੀ ਵੀ ਨਹੀਂ, ਅਖਬਾਰਾਂ 'ਚ ਵੀ ਨਹੀਂ ਪੜ੍ਹੀ, ਹੋ ਸਕਦਾ ਕਿਸੇ ਨੇ ਪੜ੍ਹੀ ਹੋਵੇ। ਜੇ ਕੰਗਣਾ ਰਣੌਤ ਨੇ ਉਹ ਖਬਰਾਂ ਦੇਖੀਆਂ ਹੋਣ, ਦੱਸ ਵੀ ਕੋਈ ਆਡੀਓ ਦੇਖਿਆ ਹੋਵੇ, ਕਿਉਂਕਿ ਊਂ ਤਾਂ ਇਹਨੂੰ ਪਤਾ ਨਹੀਂ ਇਹਨੇ ਕਿਹੜਾ ਉਹ ਘਟਨਾ ਦੀ ਚਸ਼ਮਦੀਦ ਗਵਾਹ ਹੈ, ਇਹ ਫਿਰ ਲਿਆ ਕੇ ਲੋਕਾਂ ਸਾਹਮਣੇ ਪੇਸ਼ ਕਰਦੇ ਨਾ। ਕਹਿਣਾ ਤਾਂ ਬੜਾ ਸੌਖਾ ਹੈ, ਕਿਸੇ ਕਰੈਕਟਰ ਤੋਂ ਤੁਸੀਂ ਕੁਛ ਮਰਜ਼ੀ ਕਹਾ ਦਿਓ, ਤੁਸੀਂ ਇੱਕ ਕਰੈਕਟਰ ਬਣਾ ਕੇ, ਜਿਹੜਾ ਕਰੈਕਟਰ ਇਹਨੇ ਬਣਾਇਆ ਹੈ, ਮੈਂ ਤਾਂ ਇਹ ਗੱਲ ਕਹਿਣ ਨੂੰ ਤਿਆਰ ਹਾਂ ਵੀ ਉਹ ਕਰੈਕਟਰ ਦਰਬਾਰ ਸਾਹਿਬ 'ਚ ਉਹਨਾਂ ਸ਼ਹੀਦੀ ਦੇਣ ਨੂੰ ਤਿਆਰ ਹੈ। ਜਿਹੋ ਜਿਹਾ ਇਹਨੇ ਕਰੈਕਟਰ ਬਣਾਇਆ ਹੈ ਸੰਤਾਂ ਦਾ, ਉਹੇ ਜਿਹਾ ਕਰੈਕਟਰ ਉਹ ਸ਼ਹੀਦੀ ਦੇਣ ਨੂੰ ਤਿਆਰ ਹੈ। ਫਿਰ ਜਿਹੜਾ ਕਰੈਕਟਰ ਇਹੋ ਜਿਹਾ ਬਣਾਤਾ ਉਹ ਤੋਂ ਜੋ ਮਰਜ਼ੀ ਕਹਾ ਦਿਓ, ਜੋ ਮਰਜ਼ੀ, ਕਿਉਂਕਿ ਉਹਨੂੰ ਕਿਹੜਾ, ਉਹਨੇ ਤਾਂ ਆਪਦੇ ਪੈਸੇ ਲੈਣੇ ਨੇ। ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਅਸੀਂ 5000 ਤੋਂ ਵੱਧ ਡਰਾਮੇ ਕਰੇ ਨੇ ਪੰਜਾਬ 'ਚ। ਆਮ ਬੱਚਿਆਂ ਨੂੰ ਅਸੀਂ ਤਿਆਰ ਕਰਦੇ ਸੀ ਨਾਟਕਾਂ ਵਾਸਤੇ। ਅਸੀਂ ਉਹਨਾਂ ਨੂੰ ਇਹ ਸਮਝਾਉਂਦੇ ਸੀ ਵੀ ਜਦ ਤੁਸੀਂ ਨਾਟਕ ਕਰਨਾ ਨਾ, ਸੱਚੀ ਮੁੱਚੀ ਉਹ 'ਚ ਜਾਨ ਤਾਂ ਪਊਗੀ ਜੇ ਤੁਸੀਂ ਆਪਦਾ ਵਰਤਾਓ ਵੀ ਉਹੋ ਜਿਹਾ ਕਰਨਾ। ਇਸੇ ਕਰਕੇ ਉਹ ਬੱਚੇ ਜਿਹੜੇ ਨਾਟਕਾਂ 'ਚ ਕੰਮ ਕਰਦੇ ਸੀ, ਕਿਉਂਕਿ ਉਹ ਨਾਟਕ ਸੀਗੇ ਵੀ ਪਾਣੀ ਕਿਵੇਂ ਬਚਾਉਣਾ ਹੈ, ਵਿੱਦਿਆ ਕਿਵੇਂ ਪੜ੍ਹਾਉਣੀ ਹੈ, ਜ਼ੁਲਮ ਦੇ ਖਿਲਾਫ ਕਿਵੇਂ ਲੜਨਾ ਹੈ, ਤੇ ਉਹ ਬੱਚੇ ਅੱਜ ਵੀ ਚੰਗੇ ਬੱਚੇ ਬਣੇ ਨੇ, ਕਿਉਂਕਿ ਜੀਵਨ ਬਦਲ ਜਾਂਦਾ ਬੰਦੇ ਦਾ। ਇੱਥੇ ਇਹ ਸਿਰਫ ਕਿੱਤੇ ਵਾਸਤੇ ਕਰ ਰਹੇ ਨੇ, ਉਹ ਤਾਂ ਵਲੰਟਰੀ ਕਰਦੇ ਸੀ, ਪੈਸਾ ਕੋਈ ਨਹੀਂ ਲੈਂਦੇ ਸੀ, ਉਹ ਸੇਵਾ ਕਰਦੇ ਸੀ। ਇੱਥੇ ਤਾਂ ਕਿੱਤੇ ਵਾਸਤੇ, ਕਿੱਤੇ ਵਾਸਤੇ ਜਿਹਨੂੰ ਥੱਬਾ ਨੋਟਾਂ ਦਾ ਮਿਲਣਾ ਉਹ ਜੋ ਮਰਜ਼ੀ ਕਹੂਗਾ, ਜੋ ਮਰਜ਼ੀ ਕਹਾ ਲਓ, ਕਿਉਂਕਿ ਉਹਨਾਂ ਦਾ ਡਾਇਲੌਗ ਉਹ ਬੋਲਣਾ ਹੈ ਜਿਹੜਾ ਉਹਦਾ ਡਾਇਰੈਕਟਰ ਉਹਨੂੰ ਕਹੇਗਾ। ਡਾਇਰੈਕਟਰ ਕੰਗਨਾ ਰਣੌਤ ਹੈ, ਸੋ ਇਸ ਕਰਕੇ ਡਾਇਰੈਕਟਰ ਜ਼ਿੰਮੇਵਾਰ ਹੈ ਉਹਦੀ, ਜੋ ਕੁਛ ਉਹਦੇ ਡਾਇਲੌਗ ਨੇ, ਇਹ ਜਵਾਬ ਦੇਵੇ, ਲੋਕਾਂ ਨੂੰ ਜਵਾਬ ਦੇਵੇ, ਜਾਂ ਤਾਂ ਇਹ ਸਾਬਤ ਕਰੇ ਤੇ ਜਾਂ ਫਿਰ ਇਹ ਇੱਥੇ ਲੋਕਾਂ ਦੇ ਵਿੱਚ ਮਾਫੀ ਮੰਗੇ ਪਬਲਿਕ 'ਚ ਜਾ ਕੇ। ਤੇ ਹੋਰ ਨਹੀਂ, ਆਪਾਂ ਇਹ ਨਹੀਂ ਕਹਿੰਦੇ ਉਹ ਇੱਕ ਔਰਤ ਹੈ ਵੀ ਇਦੋਂ ਵੱਧ ਉਹਨੂੰ ਕੁਛ ਕਹੀਏ, ਮਾਫੀ ਤਾਂ ਮੰਗੇ ਘੱਟੋ ਘੱਟ, ਜੇ ਨਹੀਂ ਇੰਨੀ ਉਹਨੂੰ ਉਹਦੇ 'ਚ ਹੈ ਵੀ ਹਾਂ ਮੈਂ ਜੀ ਇੱਕ ਸੈਲੀਬ੍ਰਿਟੀ ਹਾਂ, ਉਹਨੇ ਗਲਤ ਕਿਹਾ ਸੰਤਾਂ ਬਾਰੇ, ਜਾਂ ਉਹਦਾ ਸਾਬਤ ਕਰੇ ਤੇ ਜਾਂ ਫਿਰ ਮਾਫੀ ਮੰਗੇ। ਇਦੋਂ ਘੱਟ ਤਾਂ ਕੁਛ ਨਹੀਂ। ਭਾਰਤ ਸਰਕਾਰ ਨੂੰ ਚਾਹੀਦਾ, ਕਿਉਂਕਿ ਉਹ ਨਫ਼ਰਤ ਫੈਲਾ ਰਹੀ ਹੈ ਕਿਸਾਨੀ ਅੰਦੋਲਨ ਬਾਰੇ। ਕਿਸਾਨੀ ਅੰਦੋਲਨ ਬਾਰੇ ਤਾਂ ਮਾਫੀ ਮੰਗ ਕੇ ਸਰਨਾ ਨਹੀਂ, ਕਿਉਂਕਿ ਉਹ ਤਾਂ ਰੋਜ਼ ਹੀ ਕਿਸਾਨੀ ਅੰਦੋਲਨ ਤੇ ਤਾਂ ਇਹੀ ਕੁਛ ਕਰਦੀ ਹੈ, ਥੱਪੜ ਵੀ ਇਸੇ ਕਰਕੇ ਖਾਧਾ ਸੀ। ਤੇ ਕਿਸਾਨੀ ਅੰਦੋਲਨ ਤੇ ਉਹ ਰੋਜ਼ ਬੋਲਦੀ ਹੈ ਕਿਉਂਕਿ ਉਹਨੂੰ ਕਿਤੋਂ ਨਾ ਕਿਤੋਂ ਫੀਡ ਹੈ। ਉਹ ਤਾਂ ਕਹਿੰਦੀ ਆ ਇਹ ਸਿੱਖੇ ਹੋਏ ਸੀ, ਉਹਦੇ ਉੱਤੇ ਕਿਸੇ ਨਾ ਕਿਸੇ ਦਾ ਅਸਰ ਹੈ। ਜਿਹੜਾ ਇਹ ਕਹਿੰਦਾ ਵੀ ਤੁਸੀਂ ਰੋਜ਼ ਪੰਜਾਬ ਨੂੰ ਗਾਲਾਂ ਕੱਢਣੀਆਂ ਨੇ ਤਾਂ ਪੰਜਾਬ ਦੇ ਉਲਟ ਬੋਲਣਾ ਹੈ। ਉਹਨੂੰ ਪਤਾ ਨਹੀਂ ਵੀ ਪੰਜਾਬ ਤੇ ਹਿਮਾਚਲ ਤਾਂ ਇਕੱਠੇ, ਹਿਮਾਚਲ ਪੰਜਾਬ ਦਾ ਹਿੱਸਾ ਰਿਹਾ, ਕਿੰਨਾ ਹਿੱਸਾ ਧਰਮਪੁਰ, ਇਹ ਸਾਰਾ ਕਾਂਗੜਾ, ਇਹ ਪੰਜਾਬ 'ਚ ਰਹੇ ਨੇ। ਊਨਾ ਤਹਿਸੀਲ ਹੁੰਦੀ ਸੀ ਹੁਸ਼ਿਆਰਪੁਰ ਦੀ। ਇਹਨੂੰ ਇਹ ਪਤਾ ਨਹੀਂ ਵੀ ਇਹ ਲੜਕੀ ਨੂੰ ਵੀ ਇਹ ਹਿਮਾਚਲ ਤੇ ਪੰਜਾਬ ਦੀ ਤਾਂ ਸਾਂਝ ਹੀ ਬੜੀ ਵੱਡੀ ਹੈ।
ਤੇ ਜੇ ਪੰਜਾਬ ਨਾਲ ਇਹ ਪਹਿਲਾਂ ਵੀ ਇਹਨਾਂ ਨੇ ਇੱਕ ਪੰਗਾ ਜਿਹਾ ਉੱਥੇ ਪਵਾਇਆ ਸੀ ਪੰਜਾਬੀ ਮੁੰਡਿਆਂ ਦਾ ਕੋਈ ਝਗੜਾ ਝੁਗੜਾ, ਜਿਹਦੇ ਨਾਲ ਉਹ ਪੰਜਾਬ ਜਿਹੜਾ ਹੈਗਾ ਨਾ ਸੂਬਾ ਟੂਰਿਜ਼ਮ ਤੇ ਨਿਰਭਰ ਕਰਦਾ, ਇਹ ਉੱਥੋਂ ਦੇ ਅਰਥਚਾਰੇ ਨੂੰ ਨਾ ਖਰਾਬ ਕਰੇ ਏਦਾਂ ਕਰ ਕਰਕੇ। ਔਰ ਬਹੁਤ ਸਾਰੇ ਪੰਜਾਬੀ ਜਾਂਦੇ ਨੇ ਹਿਮਾਚਲ 'ਚ ਟੂਰਿਜ਼ਮ ਦੇ ਵਾਸਤੇ, ਉਸ ਟੂਰਿਜ਼ਮ ਦੀ ਇੰਡਸਟਰੀ ਨੂੰ ਖਰਾਬ ਕਰ ਰਹੀ ਹੈ। ਇਹ ਆਪਦੇ ਸੂਬੇ ਦੇ ਗਰੀਬ ਲੋਕਾਂ ਦਾ ਗਲਾ ਘੁੱਟ ਰਹੀ ਹੈ। ਆਪਦੇ ਕੋਲ ਤਾਂ ਇਹਦੇ ਕੋਲ ਨੋਟ ਹੀ ਨੋਟ ਨੇ, ਇਹਦੇ ਕੋਲ ਤਾਂ ਨੋਟ ਇੰਨੇ ਹੈਗੇ ਨੇ ਜਿਹਦਾ ਹਿਸਾਬ ਹੀ ਕੋਈ ਨਹੀਂ। ਐਡੀ ਕੁ ਉਮਰ 'ਚ ਕੋਈ ਵਪਾਰ ਕਰਕੇ ਵੀ ਸ਼ਾਇਦ ਇੰਨੇ ਨੋਟ ਨਾ ਕਮਾ ਸਕੇ ਜਿੰਨੇ ਇਹਨੇ ਕਮਾ ਲਏ। ਸੋ ਇਹ ਤਾਂ ਜਿਹੜੀ ਹੈ ਲੋਕਾਂ ਦੀ ਰੋਜੀ ਰੋਟੀ, ਜਿਹੜੇ ਉੱਥੇ ਕੁਲੀ ਦਾ ਕੰਮ ਕਰਦੇ ਨੇ, ਜਿਹੜੇ ਉੱਥੇ ਆਪਦਾ ਸਮਾਨ ਵੇਚਦੇ ਨੇ, ਛੋਟੇ ਛੋਟੇ ਹੋਟਲ ਖੋਲ੍ਹੇ ਹੋਏ ਨੇ, ਜਾਂ ਜਿਨ੍ਹਾਂ ਨੇ ਵੱਡੇ ਵੀ ਚਲੋ ਹੋਟਲ ਖੋਲ੍ਹੇ ਨੇ ਜਿੱਥੇ ਰਹਿਣ ਰੂਹਣ ਦਾ ਪ੍ਰਬੰਧ ਹੈ, ਉਹ ਸਾਰਿਆਂ ਦਾ ਨੁਕਸਾਨ ਕਰ ਰਹੀ ਹੈ ਇਹ ਗੱਲਾਂ ਕਰਕੇ। ਕਿਉਂਕਿ ਇਸ ਨਾਲ ਹਿਮਾਚਲ ਦੇ ਟੂਰਿਜ਼ਮ ਨੂੰ ਵੀ ਨੁਕਸਾਨ ਹੋਏਗਾ। ਜਦ ਪੰਜਾਬ ਦੀ ਤੁਸੀਂ ਭੰਡੀ ਕਰੋਗੇ, ਜਦ ਤੁਸੀਂ ਸਿੱਖਾਂ ਦੀ ਭੰਡੀ ਕਰੋਗੇ, ਤਾਂ ਜਿਹੜੇ ਸਿੱਖ NRI ਆਉਣਗੇ ਉਹ ਹਿਮਾਚਲ 'ਚ ਜਾਣ ਤੋਂ ਗੁਰੇਜ਼ ਕਰਨਗੇ। ਇਹ ਜਾਣ ਬੁੱਝ ਕੇ ਪੰਜਾਬ ਨੂੰ ਹਿਮਾਚਲ ਨੂੰ ਲੜਾ ਰਹੀ ਹੈ, ਇਹ ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰ ਰਹੀ ਹੈ, ਇਹ ਜਾਣ ਬੁੱਝ ਕੇ ਕਿਸਾਨੀ ਅੰਦੋਲਨ ਨੂੰ ਬਦਨਾਮ ਕਰ ਰਹੀ ਹੈ, ਇਹ ਪੰਜਾਬੀਆਂ ਨੂੰ ਬਦਨਾਮ ਕਰ ਰਹੀ ਹੈ। ਇਹਨੂੰ ਕੋਈ ਹੱਕ ਨਹੀਂ। ਇਹ ਦੇਸ਼ ਦੇ ਵਿੱਚ ਪਾੜੇ ਪਾ ਰਹੀ ਹੈ, ਇਹ ਦੇਸ਼ ਦੇ ਵਿੱਚ ਨਫ਼ਰਤ ਫੈਲਾ ਰਹੀ ਹੈ। ਇਸ ਨੂੰ ਇਹ ਨਫ਼ਰਤ ਨਹੀਂ ਫੈਲਾਉਣੀ ਚਾਹੀਦੀ। ਤੇ ਜਿਹੜੇ ਆਪਣੇ ਹੈਗੇ ਨੇ ਇਹਨਾਂ ਦੇ ਗਰੇਵਾਲ ਸਾਹਿਬ, ਉਹਨਾਂ ਤਾਂ ਕਹਿਤਾ ਵੀ ਇਹ ਬੀਜੇਪੀ ਦਾ ਬਿਆਨ ਤਾਂ ਹੈ ਨਹੀਂ, ਉਹਦਾ ਕੱਲੀ ਦਾ ਆਪਦੀ ਦਾ ਹੋ ਸਕਦਾ। ਉਹ ਪਹਿਲਾਂ ਕਹਿੰਦਾ ਉਹ ਬੀਜੇਪੀ ਸੀ, ਅਸੀਂ ਤਾਂ ਉਹਦੇ ਨਾਲ ਨਹੀਂ ਜੁੜੇ ਹੋਏ, ਤੇ ਬਾਕੀ ਉਹ ਜਿਹੜਾ ਹੈਗਾ ਉਹਨੇ ਜੋ ਕਿਹਾ ਉਹ ਆਪੇ ਭੁਗਤੇ। ਪਰ ਉਹਨਾਂ ਨੇ ਅਜੇ ਤੱਕ ਵੀ ਨਹੀਂ, ਮੈਂ ਜੀ ਉਹ ਦੇਖੂੰਗਾ, ਮੈਂ ਫਿਲਮ ਦੇਖੂੰਗਾ ਫੇਰ ਦੱਸੂੰਗਾ। ਉਹਨਾਂ ਨੇ ਵੀ ਸਿੱਧੇ ਤੌਰ ਤੇ ਨਹੀਂ ਕਿਹਾ ਵੀ ਇਹਨੇ ਮਾੜੀ ਗੱਲ ਕਰੀ ਹੈ ਤੇ ਅਸੀਂ ਪੇਸ਼ ਕਰਾਂਗੇ, ਕਿਉਂਕਿ ਉਹ ਪੰਜਾਬ ਦੀ ਤਾਂ ਐਮਪੀ ਹੈ ਨਹੀਂ, ਇਹ ਪੰਜਾਬ ਦੇ ਨੁਮਾਇੰਦੇ ਨੇ। ਇਹ ਕਿਸਾਨ ਅੰਦੋਲਨ 'ਚ ਨਾਲ ਇਹ ਜਾਂਦੇ ਰਹੇ ਨੇ ਇਸ ਗੱਲ ਵਾਸਤੇ ਵੀ ਗੱਲਬਾਤ ਕਰਾਉਣੀ ਹੈ ਇਹ ਤੇ ਜਿਆਣੀ ਸਾਹਿਬ। ਤੇ ਫਿਰ ਹੁਣ ਕਹਿ ਦਿੰਦੇ ਨਾ ਵੀ ਭਾਈ ਅਸੀਂ ਤਾਂ ਕੋਈ ਦੇਖਿਆ ਨਹੀਂ ਉੱਥੇ ਵੀ ਕਿਸਾਨ ਅੰਦੋਲਨ 'ਚ ਕੋਈ ਵਿਦੇਸ਼ੀ ਸੀਗੇ। ਤੇ ਦੂਜੀ ਗੱਲ ਵੀ ਜੋ ਕੁਛ ਕੰਗਨਾ ਨੇ ਕਿਹਾ ਇਹ ਦੇਸ਼ ਭਗਤੀ ਦੇ ਵੀ ਉਲਟਾ ਹੈ, ਦੇਸ਼ ਦੀ ਏਕਤਾ ਦੇ ਵੀ ਉਲਟਾ ਹੈ। ਅਸੀਂ ਪਾਰਟੀ ਨੂੰ ਕਹਾਂਗੇ ਕਿ ਇਹਨੂੰ ਕੱਢੋ, ਪਾਰਟੀ ਚੋਂ ਕੱਢੋ। ਇਹ ਤਾਂ ਤਾਜ਼ੀ ਆਈ ਹੈ, ਕੋਈ ਪਹਿਲਾਂ ਪੁਰਾਣੀ ਥੋੜ੍ਹਾ ਹੈ, ਇਹ ਕੋਈ ਟਕਸਾਲੀ RSS ਥੋੜ੍ਹਾ ਹੈ ਜਾਂ ਟਕਸਾਲੀ BJP। ਇਹ ਤਾਂ ਤਾਕਤ ਲੈਣ ਵਾਸਤੇ ਆਈ ਹੈ। ਉਹਨਾਂ ਨੇ ਸੀਗਾ ਵੀ MP ਚਾਹੀਦਾ ਸਾਨੂੰ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਆਪਾਂ ਜੇ ਇਸ ਗੱਲ ਨੂੰ ਸਮੇਟਣਾ ਹੋਵੇ ਕਿ ਇਹੋ ਜਿਹੀਆਂ ਗੱਲਾਂ ਇਹੋ ਜਿਹੇ ਸੈਲੀਬ੍ਰਿਟੀ ਦੇ ਮੂੰਹੋਂ ਚੰਗੀਆਂ ਨਹੀਂ ਲੱਗਦੀਆਂ। ਔਰ ਇਹ ਕਰਨ ਦਾ ਮੈਨੂੰ ਕਾਰਨ ਇਹ ਲੱਗਦਾ ਵੀ ਆਪਦੀ ਫਿਲਮ ਦੀ ਮਸ਼ਹੂਰੀ ਵਾਸਤੇ ਇਹ ਗੱਲਾਂ ਕਰਕੇ ਨਾ ਆਪਦੀ ਮਸ਼ਹੂਰੀ ਕਰ ਰਹੀ ਹੈ। ਇਹ ਮਸ਼ਹੂਰੀ ਕਿਉਂਕਿ ਰੌਲਾ ਪੈ ਜਾਂਦਾ ਨਾ, ਫਿਰ ਇੱਕ ਧੜਾ ਇਹਦੇ ਹੱਕ 'ਚ ਹੋ ਜਾਂਦਾ। ਸੋ ਜਿਹੜੇ ਬੰਦੇ ਦੀ ਕੋਈ ਚੀਜ਼ ਵਿਕਦੀ ਨਾ ਹੋਵੇ, ਉਹ ਕਹਿੰਦਾ ਇਹਨੂੰ ਖਰੀਦਿਓ ਨਾ। ਇਹ ਵੀ ਗੱਲ ਕਿ ਜੀ ਇਹਦੇ 'ਚ ਆਏਂ ਆ ਜੀ, ਇਹਦੇ 'ਚ ਫਲਾਣਾ ਹੈ ਜੀ, ਮੈਂ ਇਹ ਕਰਿਆ, ਇਹ ਸਾਰੀ ਇਹਦੀ ਫਿਲਮ ਵੇਚਣ ਦੀ ਚਾਲ ਹੈ। ਤੇ ਇਹ ਫਿਲਮ ਵੇਚਣ ਦੀ ਚਾਲ ਤੋਂ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ।
ਜੀ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਕੰਟਰੋਵਰਸੀ ਤਾਂ ਇਸੇ ਕਰਕੇ ਕ੍ਰੀਏਟ ਕੀਤੀ ਹੈ ਕਿ ਫਿਲਮ ਚੱਲ ਜੇ। ਦੂਜਾ ਇਹ ਵੀ ਹੈ ਕਿ ਦੇਖੋ, ਜਿਹੜੇ ਵੱਡੇ ਫਿਲਮੀ ਸਿਤਾਰੇ ਹੈਗੇ ਨੇ, ਉਹ ਆਪਣੇ ਜਿਹੜੇ ਲੋਕ ਆਪਣੇ ਇਸ ਕਿੱਤੇ ਦੇ ਵਿੱਚ ਸਫਲ ਨੇ ਉਹ ਪੋਲੀਟਿਕਸ ਦੇ ਵਿੱਚ ਨਹੀਂ, ਜਿਹੜੇ ਆਪਣੇ ਕਿੱਤੇ ਦੇ ਵਿੱਚ ਫੇਲ ਹੋ ਗਏ ਉਹ ਲੋਕ ਜ਼ਿਆਦਾਤਰ ਪੋਲੀਟਿਕਸ ਦੇ ਵਿੱਚ ਆਏ ਨੇ ਤੇ ਆ ਕੇ ਇੱਧਰ ਮੈਂਬਰ ਪਾਰਲੀਮੈਂਟ ਬਣੇ ਨੇ। ਕੰਗਣਾ ਹੋਰਾਂ ਦੀ ਫਿਲਮਾਂ ਨੂੰ ਇੰਨਾ ਹੁੰਗਾਰਾ ਦੇਸ਼ ਵਾਸੀਆਂ ਵੱਲੋਂ ਨਹੀਂ ਮਿਲਿਆ ਤੇ ਇਸੇ ਕਰਕੇ ਸਮੇਂ-ਸਮੇਂ ਉੱਪਰ ਕੰਟਰੋਵਰਸੀ ਕ੍ਰੀਏਟ ਕਰਦੀ ਰਹੀ ਹੈ।
ਨਹੀਂ ਨਹੀਂ,
ਤੇ ਹੁਣ ਵੀ ਮੇਨ ਮਕਸਦ ਆਹੀ ਹੈ ਕਿ ਫਿਲਮ ਹਿੱਟ ਹੋ ਜੇ, ਇਸੇ ਕਰਕੇ ਉਹਦੇ 'ਚ ਕਿਰਦਾਰ ਘੜੇ ਗਏ, ਫਿਲਮ ਦੇ ਵਿੱਚ ਇੱਕ ਭਾਈਚਾਰੇ ਦੇ ਨਾਲ ਫਿਲਮ ਜੋੜੀ ਗਈ, ਉਸ ਤੋਂ ਬਾਅਦ ਉਹਦੇ ਬਿਆਨਬਾਜ਼ੀ ਕੀਤੀ ਗਈ। ਸੋ ਡਾਕਟਰ ਸਾਹਿਬ, ਇਸ ਅਹਿਮ ਵਿਸ਼ੇ ਤੇ ਤੁਸੀਂ ਸਮਾਂ ਦਿੱਤਾ ਗੱਲਬਾਤ ਕਰਨ ਦੇ ਲਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਬਿਲਕੁਲ। ਸ਼ੁਕਰੀਆ ਜੀ।
Thank you doctor Sahib.